ਵੀਡੀਓ ਨੂੰ ਜਰਾ ਧਿਆਨ ਨਾਲ ਵੇਖੋ। ਇੱਕ ਰੋਡ ਤੇ ਜਾ ਰਿਹਾ ਟਰੱਕ ਡਰਾਈਵਰ ਟਰੱਕ ਦੇ ਅੱਗੇ ਪੁਲਿਸ ਦਾ ਬੈਰੀਕੇਡ ਘੜੀਸੀ ਜਾ ਰਿਹਾ ਹੈ ਤੇ ਲੋਕ ਗੱਡੀਆਂ ਦੇ ਵਿੱਚ ਬੈਠੇ ਇਸ ਦੀ ਵੀਡੀਓ ਬਣਾ ਰਹੇ ਨੇ, ਲੇਕਿਨ ਇਹ ਡਰਾਈਵਰ ਬੇਪਰਵਾਹ ਹੋ ਕੇ ਟਰੱਕ ਚਲਾਈ ਜਾ ਰਿਹਾ ਹੈ ਤੇ ਇਹ ਵੀ ਪਰਵਾਹ ਨਹੀਂ ਕਰ ਰਿਹਾ ਕਿ ਉਹ ਇਸ ਨਾਲ ਕਿਸੇ ਹਾਦਸੇ ਦਾ ਸ਼ਿਕਾਰ ਵੀ ਹੋ ਸਕਦਾ ਹੈ ਤੇ ਕਿਸੇ ਨੂੰ ਸ਼ਿਕਾਰ ਬਣਾ ਵੀ ਸਕਦਾ ਹੈ ਤੇ ਕਿਸੇ ਦੀ ਕੀਮਤੀ ਜਾਨ ਹਾਦਸੇ ਵਿੱਚ ਜਾ ਵੀ ਸਕਦੀ ਹੈ। ਇਸ ਮੌਕੇ ਲੋਕਾਂ ਨੇ ਇਸ ਟਰੱਕ ਡਰਾਈਵਰ ਨੂੰ ਰੋਕਿਆ ਤੇ ਡਰਾਈਵਰ ਦੀ ਲੋਕਾਂ ਨੇ ਕੁੱਟਮਾਰ ਵੀ ਕੀਤੀ ਤੇ ਇਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਆ ਕੇ ਡਰਾਈਵਰ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਹੈ। ਮਾਮਲਾ ਬਠਿੰਡਾ ਦਾ ਹੈ, ਜਿੱਥੇ ਕਿ ਅੰਮ੍ਰਿਤਸਰ ਵਾਲੇ ਪਾਸੇ ਤੋਂ ਇਹ ਟਰੱਕ ਆ ਰਿਹਾ ਸੀ ਤੇ ਇਸ ਨੇ ਰਾਜਸਥਾਨ ਜਾਣਾ ਸੀ। ਤਾਂ ਡਰਾਈਵਰ ਨੇ ਰੋਡ ਦੇ ਉੱਪਰ ਲੱਗੇ ਪੁਲਿਸ ਨਾਕੇ ਦੇ ਬੈਰੀਕੇਡ ਨੂੰ ਟਰੱਕ ਦੇ ਨਾਲ ਘੜੀਸ ਲਿਆ ਤੇ 2 ਕਿਲੋਮੀਟਰ ਦੇ ਕਰੀਬ ਸ਼ਹਿਰ ਵੱਲ ਲੈ ਆਂਦਾ ਤੇ ਲੋਕਾਂ ਨੇ ਮਸਾਂ ਟਰੱਕ ਨੂੰ ਰੋਕਿਆ ਤੇ ਇਸ ਤੋਂ ਬਾਅਦ ਲੋਕਾਂ ਨੇ ਡਰਾਈਵਰ ਦੇ ਨਾਲ ਕੁੱਟਮਾਰ ਵੀ ਕੀਤੀ।
ਲਾਗੋ ਪਿੱਛੇ ਲੱਗਿਆ ਇਹਦੇ ਪਿੱਛੇ। ਪਤਾ ਨਹੀਂ ਕਿੰਨੇ ਕੁ ਮਾਰਦਾ ਬੰਦੇ। ਉਹ ਤਾਂ ਮਾਰਦੇ ਨੂੰ ਪਤਾ ਨਹੀਂ ਕਿਹਨੂੰ। ਸਾਨੂੰ ਤਾਂ ਅਸੀਂ ਬੱਤੀਆਂ ਤੇ ਮਾਰ। ਕਿਹਨੂੰ ਤੂੰ ਦੱਸ ਦੇਣਾ, ਮੈਂ ਇੰਚਾਰਜ ਨੂੰ ਦੱਸਦਾ।
ਸ਼ਰਮਾ ਮਾੜਾ ਇੱਧਰ ਹੋਏ ਬਾਈ, ਪਾਸੇ ਨਹੀਂ ਥੋੜਾ ਯਾਰ।
कहाँ से है तू, कहाँ से?
ਭਰਾਵਾ ਕਿਤੇ ਨਾ ਢਾਲੇ ਵਿਚਾਰੇ ਨੂੰ ਨਾਲ ਪਾਣੀ ਪੈ।
Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।